Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਤਰਨਤਾਰਨ ਦੇ ਵਾਰਡ ਨੰਬਰ ਸੋਲਾਂ ਦੇ ਆਜ਼ਾਦ ਉਮੀਦਵਾਰ ਅਮਰਜੀਤ ਸ਼ਰਮਾ ਅੰਗਰੇਜ਼ ਮੁਰਾਦਪੁਰੀਆ ਨੂੰ ਭਾਰੀ ਅ, ਵੋਟਾਂ ਦੇ ਨਾਲ ਜਿਤਾਉਣ ਲਈ ਲੋਕਾਂ ਦੇ ਵੱਲੋਂ ਮਿਲ ਰਿਹਾ ਹੈ ਭਰਵਾਂ ਸਮਰਥਨ। ਤਰਨਤਾਰਨ ਸ਼ਹਿਰ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਉੱਥੇ ਹੀ ਵਾਰਡ ਨੰਬਰ ਸੋਲਾਂ ਤੋਂ ਆਜ਼ਾਦ ਉਮੀਦਵਾਰ ਅਮਰਜੀਤ ਸ਼ਰਮਾ ਅੰਗਰੇਜ਼ ਮੁਰਾਦਪੁਰੀਆ ਦੇ ਵੱਲੋਂ ਆਪਣੇ ਸਾਥੀਆਂ ਸਮੇਤ ਵਾਰਡ ਅੰਦਰ ਘਰ ਘਰ ਜਾ ਕੇ ਵੋਟਾਂ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਲੋਕਾਂ ਦੇ ਵੱਲੋਂ ਸ਼ਰਮਾ ਨੂੰ ਭਾਰੀ ਵੋਟਾਂ ਨਾਲ ਜਿਤਾਉਣ ਲਈ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਜ਼ਾਦ ਉਮੀਦਵਾਰ ਸੋਲਾਂ ਵਾਰਡ, ਅਮਰਜੀਤ ਸ਼ਰਮਾ ਮੇਰਾ ਨਾਮ। ਔਰ ਕਾਫੀ ਸਮੇਂ ਤੋਂ, ਅੱਠ ਦਸ ਸਾਲ ਤੋਂ ਇੱਥੇ ਐਮ ਸੀ ਦੀ ਇਲੈਕਸ਼ਨ ਨਹੀਂ ਹੋਈ, ਔਰ ਜੇ ਹੋਈ ਵੀ ਹੈ ਤੇ ਸਰਕਾਰਾਂ ਨੇ ਸਾਡੇ ਵਾਰਡ ਦਾ ਵਿਕਾਸ ਨਹੀਂ ਕੀਤਾ। ਔਰ ਵਿਕਾਸ ਹੀ ਇੱਕ ਮੁੱਦਾ ਹੈ ਆਮ ਜਨਤਾ ਦਾ। ਮੁੱਦਾ ਕੀ ਆ? ਇੱਕ ਸੀਵਰੇਜ, ਪਾਣੀ, ਲਾਈਟ, ਇਹੀ ਮੁੱਦੇ ਹੁੰਦੇ। ਔਰ ਇਹ ਵੀ ਸਾਨੂੰ ਜਿਹੜੀ ਮੁੱਢਲੀ ਜ਼ਰੂਰਤਾਂ, ਉਹ ਵੀ ਨਹੀਂ ਮਿਲੀਆਂ। ਔਰ ਇਸੇ ਕਰਕੇ ਅੱਜ ਆਜ਼ਾਦ ਸਾਨੂੰ ਸਰਕਾਰਾਂ ਦੇ ਜੋ ਵੀ ਮਤਲਬ ਸਾਨੂੰ ਵਿਕਾਸ ਨਹੀਂ ਹੋਏ ਸਰਕਾਰਾਂ ਦੇ, ਉਹਦੇ ਕਰਕੇ ਆਜ਼ਾਦ ਕੈਂਡੀਡੇਟ ਖਲੋਣਾ ਪੈ ਗਿਆ। ਔਰ ਸਾਨੂੰ ਵਾਰਡ ਸਾਰੀ ਨੇ ਮਤਲਬ ਆਵਾਜ਼ ਦੇ ਕੇ ਖਿਲਾਰਿਆ ਵੀ ਖਲੋ, ਤੁਸੀਂ ਖਲੋ, ਔਰ ਆਪਣੇ ਵਾਰਡ ਦਾ ਕੋਈ ਨੁਮਾਇੰਦਾ ਹੋਣਾ ਚਾਹੀਦਾ ਜਿਹੜਾ ਕੰਮ ਕਰਵਾ ਸਕੇ।
ਜਨਤਾ ਨਾਲ ਕੀ ਅਗਰ ਕੱਲ੍ਹ ਨੂੰ ਐਮਸੀ ਬਣਦੇ ਜੇ, ਅਗਰ ਕੱਲ੍ਹ ਨੂੰ ਐਮਸੀ ਬਣਦੇ ਜੇ, ਕਿਹੜੇ ਕੰਮ ਨੂੰ ਤਰਜੀਹ ਦੋਗੇ ਪਹਿਲਾਂ ਸਭ ਤੋਂ ਮਹੱਲੇ ਸਾਂਝੇ ਕੰਮ 'ਚ?
ਜੀ ਜੀ ਸਭ ਤੋਂ ਪਹਿਲਾਂ ਤੇ ਸਾਡੇ ਨਾ ਵਿਕਾਸ ਵਿਕਾਸ ਦੇ ਨਾਂ ਦੇ ਉੱਤੇ ਨਾ ਪਹਿਲਾਂ ਕਾਫੀ ਕਹਿ ਦਿੰਦੇ ਵਿਕਾਸ ਹੋਇਆ ਜੀ, ਜੋ- ਜੋ ਵੀ ਸਰਕਾਰਾਂ ਆਈਆਂ ਉਹਨਾਂ ਹੀ ਵਿਕਾਸ ਕੀਤਾ। ਅੱਜ ਤੇ ਮੁੱਢਲਾ ਇੱਕ ਜ਼ਰੂਰਤ ਆ ਵੀ ਸੀਵਰੇਜ ਦਾ ਕੰਮ ਮੇਨ, ਸਾਡੇ ਗਟਰ ਹੀ ਨਹੀਂ ਸਾਫ਼ ਹੁੰਦੇ ਔਰ ਪਾਣੀ ਗਲੀਆਂ ਦੇ ਵਿੱਚ ਖਲੋਤਾ। ਔਰ ਗਲੀਆਂ ਆਪ ਵੇਖ ਹੀ ਰਹੇ ਜੇ, ਆਪ ਜੀ ਨੇ ਵੇਖਿਆ ਹੀ ਆ, ਸਾਰੀਆਂ ਗਲੀਆਂ ਟੁੱਟੀਆਂ ਹੋਈਆਂ ਨੇ। ਔਰ ਦਾਅਵੇ ਸਰਕਾਰਾਂ ਕਰਦੀਆਂ ਨੇ ਵੀ ਅਸੀਂ ਵਿਕਾਸ ਕੀਤਾ। ਵਿਕਾਸ ਦੇ ਨਾਂ ਤੇ ਲੋਕਾਂ ਨੂੰ ਠੱਗਿਆ ਗਿਆ।
ਜਨਤਾ ਕੀ ਵਿਸ਼ਵਾਸ ਦੇ ਰਹੀ ਹੈ, ਆਪਣੇ ਕੀ ਭਰੋਸੇ ਲੈ ਰਹੀ?
ਜਨਤਾ ਬਹੁਤ ਸਟਰੋਂਗ ਪੋਜੀਸ਼ਨ ਨਾਲ ਨਾਲ ਚੱਲਦੀ ਪਈ ਆ ਔਰ ਲੋਕ ਦੁਖੀ ਨੇ ਇਹਨਾਂ ਸਰਕਾਰਾਂ ਤੋਂ। ਔਰ ਇਹਨਾਂ ਨੇ ਕੀ ਕੀਤਾ ਹੈ ਵੀ ਇੱਕ ਤੇ ਕੰਮ ਵਿਕਾਸ ਹੋਇਆ ਹੀ ਕੋਈ ਨਹੀਂ, ਦੂਸਰਾ ਇੱਕ ਆਮ ਬੰਦਾ ਸੁਰੱਖਿਅਤ ਹੀ ਨਹੀਂ ਹੈਗਾ ਇੱਥੇ। ਆਮ ਬੰਦਾ ਪੰ- ਮਤਲਬ ਸੁਰੱਖਿਅਤ ਹੀ ਨਹੀਂ ਹੈਗਾ। ਔਰ ਇਹ ਸੁਰੱਖਿਆ ਦੇ ਲਿਹਾਜ਼ ਨਾਲ ਔਰ ਵਿਕਾਸ ਦੇ ਨਾਂ ਨਾਲ ਲੋਕਾਂ ਨੇ ਅ, ਹੁਲਾਰਾ ਦੇ ਕੇ ਆਵਾਜ਼ ਲੋਕਾਂ ਦੀ ਗਾਂਹ ਪਹੁੰਚਾਉਣ ਲਈ ਮੈਨੂੰ ਚੁਣਿਆ ਗਿਆ।